ਮੈਂ ਕਿਹਾ, ਕੀ ਲਿਖਾਂ ਦੱਸ? ਕਹਿੰਦੀ, ਮੇਰਾ ਨਾਂ ਲਿਖ ਦੇ। ਮੈਂ ਕਿਹਾ, ਕਿੱਥੇ ਕਿੱਥੇ ਲਿਖਾਂ ਦੱਸ? ਕਹਿੰਦੀ, ਹਰ ਥਾਂ ਲਿਖ ਦੇ। ਜ਼ਿੰਦਗੀ ਤੋਂ ਸ਼ੁਰੂ ਹੋ, ਮੈਨੂੰ ਹਰ ਸਾਹ ਲਿਖ ਦੇ। ਔਰ ਇਸ਼ਕ ਕਰੇਂਗਾ ਤਾਂ ਇੰਨਾ ਕਰੀਂ ਯਾਰਾ, ਕੋਈ ਨਾ ਪੁੱਛੇ ਤੇਰਾ ਔਰ ਤੂੰ ਮੇਰਾ ਨਾਂ ਲਿਖ ਦੇ।
ਇੱਕ ਐਸੀ ਲੱਗੀ ਆਦਤ ਉਹਦੀ, ਉਹਨੂੰ ਦੇਖੇ ਬਿਨਾਂ ਨਹੀਂ ਰਹਿ ਹੁੰਦਾ। ਇਹ ਦਿਲ ਕਿੰਨਾ ਕਰਦਾ ਪਿਆਰ ਉਹਨੂੰ, ਕੀ ਕਰੀਏ ਉਹਨੂੰ ਨਹੀਂ ਕਹਿ ਹੁੰਦਾ। ਨਾ ਦੂਰ ਜਾਣ ਨੂੰ ਜੀ ਜਿਹਾ ਕਰੇ ਤੇ ਨਾ ਹੀ ਕੋਲੇ ਬਹਿ ਹੁੰਦਾ। ਬਾਕੀ ਸਭ ਤਾਂ ਜਰ ਲੂੰਗਾ, ਪਰ ਉਹਨੂੰ ਦੇਖੇ ਬਿਨਾਂ ਨਾ ਰਹਿ ਹੁੰਦਾ। ਤੇਰੇ ਨਾਲੋਂ ਵੱਖ ਹੋਏ ਨੂੰ ਸਾਲ ਹੋ ਗਿਆ ਏ, ਕੀ ਦੱਸਾਂ ਤੈਨੂੰ ਦਿਲ ਦਾ ਕੀ ਹਾਲ ਹੋ ਗਿਆ ਏ। ਜਦ ਤੂੰ ਨਾਲ ਸੀ ਤਾਂ ਹੱਥ ਫੜ ਮੇਰਾ ਨਾਲ ਚੱਲਦੀ ਸੀ, ਤੇਰੇ ਜਾਣ ਮਗਰੋਂ ਨਾ ਕਿਸੇ ਕੋਲੋਂ ਸੰਭਾਲ ਹੋਇਆ ਏ। ਇੱਕ ਦੂਜੇ ਨੂੰ ਲੱਭਦੇ ਲੱਭਦੇ ਦੋਵੇਂ ਖੋ ਗਏ ਨੇ। ਪਹਿਲਾਂ ਆਪਾਂ ਇੱਕ ਸੀ ਤੇ ਹੁਣ ਦੋ ਹੋ ਗਏ ਨੇ। ਇੱਕੋ ਮੰਜ਼ਿਲ ਸੀ ਤੇ ਹੁਣ ਵੱਖ ਵੱਖ ਰਾਹ ਹੋ ਗਏ ਨੇ। ਪਹਿਲਾਂ ਆਪਾਂ ਇੱਕ ਸੀ ਤੇ ਹੁਣ ਦੋ ਹੋ ਗਏ ਨੇ।